ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਓਲਡ ਪੈਨਸ਼ਨ ਸਕੀਮ ਸੰਬੰਧੀ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਪਾਈ ਗਈ ਇੱਕ ਫਿਟਕਾਰ ਦੇ ਸਬੰਧ ਦੇ ਵਿੱਚ ਤੇ ਮੰਗ ਪੂਰੀ ਕਰਨ ਵਾਸਤੇ ਦਿੱਤੀ ਗਈ ਡਾਇਰੈਕਸ਼ਨ ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ, ਜਦੋਂ ਕਿ ਇਲੈਕਸ਼ਨ ਤੋਂ ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਰੀਆਂ ਹੀ ਮੰਗਾਂ ਸਰਕਾਰ ਦੇ ਸੱਤਾ ਵਿੱਚ ਆਉਣ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਤੁਰੰਤ ਹੀ ਹੱਲ ਕਰ ਦਿੱਤੀਆਂ ਜਾਣਗੀਆਂ, ਪਰੰਤੂ ਅਜਿਹਾ ਹੋਇਆ ਨਹੀਂ। ਵੈਸੇ ਤਾਂ ਬਹੁਤ ਸਾਰੀਆਂ ਮੰਗਾਂ ਹਨ ਜੋ ਅੱਜ ਵੀ ਪੈਂਡਿੰਗ ਚੱਲ ਰਹੀਆਂ ਹਨ, ਜਿਵੇਂ ਕਿ 11% ਦਾ ਡੀਏ ਪੈਂਡਿੰਗ ਹੈ, ਜੋ ਕਿ ਗੁਆਂਢੀ ਰਾਜਾਂ ਨੇ ਤੇ ਕੇਂਦਰ ਸਰਕਾਰ ਨੇ ਤਾਂ ਆਪਣੇ ਮੁਲਾਜ਼ਮਾਂ ਨੂੰ ਦੇ ਦਿੱਤਾ ਹੈ ਤੇ ਉਸ ਦਾ ਏਰੀਅਰ ਵੀ ਅਦਾ ਕਰ ਦਿੱਤਾ ਹੈ, ਪਰੰਤੂ ਪੰਜਾਬ ਸਰਕਾਰ ਨੇ ਆਪਣੇ ਮੁਲਾਜ਼ਮਾਂ ਨੂੰ ਇਹ 11% ਦਾ ਡੀਏ ਅਜੇ ਜਾਰੀ ਨਹੀਂ ਕੀਤਾ ਤੇ ਇਹ ਪੈਂਡਿੰਗ ਹੀ ਪਿਆ ਹੈ। ਇਸ ਤੋਂ ਇਲਾਵਾ ਸਭ ਤੋਂ ਵੱਡੀ ਮੰਗ ਜੋ ਕਿ 5.5 ਸਾਲ ਦਾ 1/1/16 ਤੋਂ ਲੈ ਕੇ 30/6/21 ਤੱਕ ਦਾ ਬਹੁਤ ਭਾਰੀ ਲੱਖਾਂ ਰੁਪਏ ਦਾ ਏਰੀਅਰ ਹੈ, ਉਹ ਮੇਨ ਮੰਗ ਨੂੰ ਵੀ ਜਦੋਂ ਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਜਿੱਤ ਵੀ ਲਿਆ ਹੈ, ਫੇਰ ਵੀ ਉਸ ਦੇ ਉੱਤੇ ਦਾਅ ਪੇਚ ਵਰਤ ਕੇ ਇਸ ਨੂੰ ਡਬਲ ਬੈਂਚ ਤੇ ਲਿਜਾ ਕੇ ਤੇ ਮੁਲਾਜ਼ਮਾਂ ਤੇ ਪੈਨਸ਼ਨਰ ਦਾ ਏਰੀਅਰ ਵੀ ਅਜੇ ਪੈਂਡਿੰਗ ਹੀ ਰੱਖਿਆ ਹੋਇਆ ਹੈ ਤੇ ਇਸ ਨੂੰ ਦੱਬਿਆ ਹੀ ਹੋਇਆ ਹੈ, ਜਿਸ ਦੀ ਕਿ ਜ਼ੋਰਦਾਰ ਮੰਗ ਪੈਨਸ਼ਨਰਾਂ ਤੇ ਮੁਲਾਜ਼ਮਾਂ ਵੱਲੋਂ ਕੀਤੀ ਜਾ ਰਹੀ ਹੈ। ਪਰੰਤੂ ਅੱਜ ਅਸੀਂ ਇੱਕ ਹੋਰ ਮੰਗ ਦੀ ਗੱਲ ਕਰਾਂਗੇ, ਇਹ ਹੈ ਓਲਡ ਪੈਨਸ਼ਨ ਸਕੀਮ ਸੰਬੰਧੀ। ਜਿਵੇਂ ਕਿ ਸਰਕਾਰ ਨੇ ਐਲਾਨ ਕੀਤਾ ਸੀ ਕਿ ਜੋ ਵੀ NPS scheme ਦੇ ਵਿੱਚ ਮੁਲਾਜ਼ਮ ਆਉਂਦੇ ਹਨ, ਉਹਨਾਂ ਉੱਤੇ ਜੋ ਕਿ 2004 ਤੋਂ ਬਾਅਦ ਭਰਤੀ ਹੋਏ ਹਨ, ਉਹਨਾਂ ਉੱਤੇ ਜੋ ਹੈ ਉਹ ਹੁਣ ਓਲਡ ਪੈਨਸ਼ਨ ਸਕੀਮ ਦੀ ਜੋ ਓਲਡ ਪੈਨਸ਼ਨ ਸਕੀਮ ਹੈ ਉਹ ਲਾਗੂ ਕਰ ਦਿੱਤੀ ਜਾਏਗੀ। ਭਾਵ ਕਿ ਜਿਵੇਂ ਪਹਿਲਾਂ ਮੁਲਾਜ਼ਮਾਂ ਨੂੰ ਦਾ GPF ਕੱਟਿਆ ਜਾਂਦਾ ਸੀ ਤੇ ਉਸ ਦੀ ਅਦਾਇਗੀ ਜੋ ਹੈ ਉਹ ਰਿਟਾਇਰਮੈਂਟ ਵੇਲੇ ਜਾਂ ਇਨ ਬਿਟਵੀਨ ਵੀ ਕੀਤੀ ਜਾਂਦੀ ਸੀ ਤੇ ਜਿਸ ਦੇ ਕਿ ਬਹੁਤ ਜ਼ਿਆਦਾ ਫਾਇਦੇ ਸਨ, ਉਸ ਨੂੰ ਲਾਗੂ ਕਰ ਦਿੱਤਾ ਜਾਏਗਾ। ਐਸਾ ਐਲਾਨ ਪੰਜਾਬ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕੀਤਾ ਸੀ, ਪਰੰਤੂ ਜਦੋਂ ਸੱਤਾ ਵਿੱਚ ਇਹ ਸਰਕਾਰ ਆ ਗਈ ਤੇ ਕਿਉਂਕਿ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਵੀ ਉਹਨਾਂ ਦੀ ਬਹੁਤ ਸਪੋਰਟ ਕੀਤੀ ਸੀ। ਤਾਂ ਉਸ ਤੋਂ ਬਾਅਦ ਇਸ ਮੰਗ ਨੂੰ ਕਿਵੇਂ ਨਾ ਕਿਵੇਂ ਅੱਗੇ ਹੀ ਪਾਉਂਦੇ ਗਏ। ਅਸਲ ਵਿੱਚ ਇਸ ਦੇ ਸੰਬੰਧੀ ਇੱਕ ਪੱਤਰ, ਇੱਕ Notification 18/11/2022 ਦੇ ਵਿੱਚ ਵਿੱਤ ਵਿਭਾਗ ਪੰਜਾਬ ਵੱਲੋਂ ਜਾਰੀ ਕੀਤਾ ਗਿਆ ਸੀ ਕਿ ਓਲਡ ਪੈਨਸ਼ਨ ਸਕੀਮ ਨੂੰ ਪੰਜਾਬ ਦੇ ਵਿੱਚ ਲਾਗੂ ਕਰ ਦਿੱਤਾ ਜਾਵੇਗਾ, ਪਰੰਤੂ ਇਸ ਦੇ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਕੋਈ ਵੀ ਜਾਰੀ ਨਹੀਂ ਸੀ ਕੀਤਾ ਗਿਆ ਤੇ ਇਸ ਦੇ ਬਾਰੇ ਇਹ ਦੱਸਿਆ ਗਿਆ ਸੀ ਕਿ ਇਸ ਦੇ ਸੰਬੰਧੀ ਸਟੈਂਡਰਡ ਆਪਰੇਟਿੰਗ ਪ੍ਰੋਸੀਜਰ ਜੋ ਹੈ ਬਾਅਦ ਵਿੱਚ ਜਾਰੀ ਕਰ ਦਿੱਤਾ ਜਾਏਗਾ। ਫਿਰ ਇਸ ਨੂੰ ਲੈ ਕੇ, ਯਾਨੀ ਕਿ 18/11/2022 ਦੇ ਕੀਤੇ Notification ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਦੂਜੀਆਂ ਸਟੇਟਾਂ ਜਿਵੇਂ ਕਿ ਗੁਜਰਾਤ ਜਾਂ ਝਾਰਖੰਡ ਜਾਂ ਹੋਰ ਹੋਰ ਸਟੇਟਾਂ ਵਿੱਚ ਇਸ ਦੀ ਭਰਪੂਰ ਵਰਤੋਂ ਕੀਤੀ ਸੀ, ਇਹ ਕਹਿ ਕੇ ਕਿ ਪੰਜਾਬ ਸਰਕਾਰ ਨੇ ਓਲਡ ਪੈਨਸ਼ਨ ਸਕੀਮ ਲਾਗੂ ਕਰ ਦਿੱਤੀ ਹੈ। ਪਰੰਤੂ ਹੁਣ ਜਦੋਂ 2 ਸਾਲ ਦਾ ਸਮਾਂ ਲੰਘ ਗਿਆ ਹੈ ਤਾਂ ਹਰੇਕ ਮੀਟਿੰਗ, ਹਰੇਕ ਧਰਨੇ, ਹਰੇਕ ਮੁਜ਼ਾਹਰੇ ਦੇ ਵਿੱਚ ਇਹੀ ਮੰਗ ਕੀਤੀ ਜਾ ਰਹੀ ਹੈ ਕਿ ਓਲਡ ਪੈਨਸ਼ਨ ਸਕੀਮ ਨੂੰ ਸਰਕਾਰ ਕਿਉਂ ਲਾਗੂ ਨਹੀਂ ਕਰ ਰਹੀ। ਕਈ ਵਾਰੀ ਮੀਟਿੰਗਾਂ ਵੀ ਕੀਤੀਆਂ ਹਨ, ਕੈਬਨਿਟ ਸਬ ਕਮੇਟੀ ਦੇ ਨਾਲ ਵੀ ਮੀਟਿੰਗਾਂ ਹੋ ਚੁੱਕੀਆਂ ਹਨ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੋਂ ਵੀ ਇਹ ਵਾਰ-ਵਾਰ ਮੰਗ ਕੀਤੀ ਜਾ ਰਹੀ ਹੈ ਕਿ ਓਲਡ ਪੈਨਸ਼ਨ ਸਕੀਮ ਨੂੰ ਜਲਦੀ ਲਾਗੂ ਕੀਤਾ ਜਾਵੇ, ਪਰੰਤੂ ਜਦੋਂ ਸਰਕਾਰ ਦੇ ਕੰਨਾਂ ਉੱਤੇ ਕੋਈ ਜੂੰ ਨਹੀਂ ਸਰਕੀ ਤਾਂ ਇਸ ਤੋਂ ਤੰਗ ਆ ਕੇ ਕਈ ਪਟੀਸ਼ਨਰਸ ਨੇ ਮਾਣਯੋਗ Punjab and Haryana High Court ਵਿੱਚ ਰਿਟਾਂ ਦਾਇਰ ਕਰਨੀਆਂ ਸ਼ੁਰੂ ਕੀਤੀਆਂ ਹਨ। ਤਾਂ ਅਜਿਹੀ ਹੀ ਇੱਕ writ Ranjeev Kumar Vashisht and others versus State of Punjab, CWP number 9048, ਯਾਨੀ 9048 ਆਫ 2024 ਲਗਾਈ ਹੈ ਤੇ ਇਸ ਰਿਟ ਦੇ ਸਬੰਧ ਦੇ ਵਿੱਚ ਮਾਣਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਫਿਟਕਾਰ ਲਗਾਉਂਦੇ ਹੋਏ ਕਿਹਾ ਹੈ ਕਿ ਕਿਉਂ 2 ਸਾਲ ਬੀਤ ਜਾਣ ਦੇ ਬਾਅਦ ਵੀ ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਗਈ। ਤਾਂ ਸਰਕਾਰ ਵੱਲੋਂ ਪੇਸ਼ ਹੋਏ ਵਕੀਲਾਂ ਨੇ ਇਹ ਦਲੀਲ ਦਿੱਤੀ, ਆਪਣੀ ਸਫਾਈ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਕਿ ਕਿਉਂਕਿ ਇਸ ਸੰਬੰਧੀ ਸਟੈਂਡਰਡ ਆਪਰੇਸ਼ਨ ਪ੍ਰੋਸੀਜਰ ਦੀਆਂ ਇੰਸਟਰਕਸ਼ਨਸ ਜਾਂ ਕੋਈ ਹੋਰ ਡਿਟੇਲ ਫਰੇਮ ਨਹੀਂ ਸੀ ਕੀਤੀ ਗਈ, ਇਸ ਵਜ੍ਹਾ ਕਰਕੇ, ਇਸ ਕਾਰਨ ਕਰਕੇ ਇਹ ਸਕੀਮ ਜੋ ਹੈ ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਜਾ ਸਕੀ। ਪਰੰਤੂ ਮਾਣਯੋਗ Punjab and Haryana High Court ਇਸ ਤੋਂ ਸੈਟੀਸਫਾਈ ਨਹੀਂ ਹੋਏ ਤੇ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਟਿੱਪਣੀ ਕਰ ਦਿੱਤੀ ਕਿ ਕਿਉਂ ਨਾ ਪੰਜਾਬ ਸਰਕਾਰ ਵਿਰੁੱਧ ਇੱਕ ਰਿਟ ਜੋ ਹੈ ਇਸ ਕੋਰਟ ਵੱਲੋਂ ਦਾਇਰ ਕਰ ਦਿੱਤੀ ਜਾਵੇ ਕਿ 2 ਸਾਲ ਬੀਤ ਜਾਣ ਦੇ ਬਾਅਦ ਵੀ ਓਲਡ ਪੈਨਸ਼ਨ ਸਕੀਮ ਕਿਉਂ ਲਾਗੂ ਨਹੀਂ ਕੀਤੀ ਗਈ। ਤਾਂ ਹੁਣ ਇਸ ਦੀ ਅਗਲੀ ਸੁਣਵਾਈ ਦੀ ਮਿਤੀ 29 ਜਨਵਰੀ 2025 ਪਾ ਦਿੱਤੀ ਗਈ ਹੈ ਤੇ ਇਸ ਦੀ ਸੁਣਵਾਈ ਹੁਣ ਇਸ ਮਿਤੀ ਨੂੰ, ਯਾਨੀ ਕਿ 29 ਜਨਵਰੀ 2025 ਨੂੰ ਕੋਰਟ ਨੰਬਰ 1 ਵਿੱਚ ਸੀਰੀਅਲ ਨੰਬਰ 217 ਤੇ ਇਸ ਦੀ ਸੁਣਵਾਈ ਹੋਵੇਗੀ ਤੇ ਉਸ ਵੇਲੇ ਪਤਾ ਚੱਲੇਗਾ ਕਿ ਕੀ ਪੰਜਾਬ ਸਰਕਾਰ ਹੁਣ ਕੋਈ ਹੋਰ ਬਹਾਨਾ ਬਣਾਉਂਦੀ ਹੈ ਜਾਂ ਫਿਰ ਓਲਡ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਦੇ ਵਾਸਤੇ ਕਿਸੇ ਤਰ੍ਹਾਂ ਦੀ ਹਰਕਤ ਵਿੱਚ ਆ ਕੇ ਤੇ ਇਸ ਨੂੰ ਲਾਗੂ ਕਰਨ ਵਾਸਤੇ ਚਾਰਾਜੋਈ ਕਰਦੀ ਹੈ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।